ਲੁਧਿਆਣਾ ਪੱਛਮੀ ਲਈ ਆਖਿਰ ਉਹ ਦਿਨ ਆ ਗਿਆ ਕਿ ਅੱਜ VOTING ਸ਼ੁਰੂ ਹੋ ਗਈ ਹੈ। ਅੱਜ ਸਾਰੇ ਉਮੀਦਵਾਰਾਂ ਦੀਆਂ ਧੜਕਣਾਂ ਜਿੱਥੇ ਵਧੀਆਂ ਹੋਈਆਂ ਨੇ, ਉੱਥੇ ਨਾਲ ਉਹਨਾਂ ਦੇ ਸਪੋਰਟਰਾਂ ਦੀਆਂ, ਉਹਨਾਂ ਦੇ ਵਰਕਰਾਂ ਦੀਆਂ ਧੜਕਣਾਂ ਵੀ ਵਧੀਆਂ ਹੋਈਆਂ। ਜਿਉਂ ਤੜਕਸਾਰ ਅੱਜ ਸਵੇਰੇ VOTING ਸ਼ੁਰੂ ਹੋਈ ਤਾਂ ਨਾਲ ਦੀ ਨਾਲ ਸਾਰੇ ਉਮੀਦਵਾਰਾਂ ਨੇ ਆਪਣੀ VOTING ਆਪਣੇ ਆਪਣੇ ਪੋਲਿੰਗ ਬੂਥ ਦੇ ਨੇੜੇ ਜਾ ਕੇ VOTING ਕੀਤੀ ਹੈ। ਦੱਸ ਦਈਏ ਕਿ ਸਾਰੀਆਂ ਪਾਰਟੀਆਂ ਦੇ ਉਮੀਦਵਾਰਾਂ ਨੇ ਲਗਭਗ VOTING ਕਰ ਦਿੱਤੀ ਹੈ। ਸੰਜੀਵ ਅਰੋੜਾ ਆਮ ਆਦਮੀ ਪਾਰਟੀ ਵੱਲੋਂ ਉਮੀਦਵਾਰ ਨੇ, ਭਾਰਤ ਭੂਸ਼ਣ ਆਸ਼ੂ ਕਾਂਗਰਸ ਵੱਲੋਂ ਉਮੀਦਵਾਰ ਨੇ, ਪਰਉਪਕਾਰ ਸਿੰਘ ਘੁੰਮਣ ਅਕਾਲੀ ਦਲ ਵੱਲੋਂ ਉਮੀਦਵਾਰ ਨੇ ਤੇ ਜੀਵਨ ਗੁਪਤਾ ਬੀਜੇਪੀ ਵੱਲੋਂ ਉਮੀਦਵਾਰ ਨੇ। ਤਾਂ ਦੱਸ ਦਈਏ ਕਿ ਹਲਕਾ ਲੁਧਿਆਣਾ ਪੱਛਮੀ ਇੱਕ ਲੱਖ ਚੁਹੱਤਰ ਹਜ਼ਾਰ ਚਾਰ ਸੌ ਸੈਂਤੀ ਵੋਟਰ ਨੇ ਇਸ ਹਲਕੇ ਦੇ ਵਿੱਚ। ਇੱਕ ਲੱਖ ਚੁਹੱਤਰ ਹਜ਼ਾਰ ਚਾਰ ਸੌ ਸੈਂਤੀ ਵੋਟਰ ਅੱਜ ਅ, ਇੱਕ ਉਮੀਦਵਾਰ ਦੀ ਕਿਸਮਤ ਨੂੰ ਈਵੀਐਮ ਮਸ਼ੀਨਾਂ ਦੇ ਵਿੱਚ ਬੰਦ ਕਰ ਦੇਣਗੇ। ਤੇਈ ਤਰੀਕ ਨੂੰ ਨਤੀਜੇ ਆਉਣੇ ਆ, ਪਰ VOTING ਤੋਂ ਪਹਿਲਾਂ ਅ, ਲੁਧਿਆਣਾ ਦੇ ਡਿਪਟੀ ਕਮਿਸ਼ਨਰ ਹਿਮਾਂਸ਼ੂ ਜੈਨ ਨੇ ਲੋਕਾਂ ਨੂੰ ਇੱਕ ਅਪੀਲ ਕੀਤੀ ਆ ਕਿ ਵੱਧ ਤੋਂ ਵੱਧ ਆਪਣੀ ਵੋਟ ਦਾ ਅਧਿਕਾਰ ਵਰਤੋਂ ਕਰੋ, ਕਿਉਂਕਿ ਅੱਜ ਡੈਮੋਕ੍ਰੇਸੀ ਦਾ ਦਿਨ ਹੈ, ਵੱਡਾ ਦਿਨ ਹੈ, ਅੱਜ ਲੋਕਾਂ ਦਾ ਦਿਨ ਹੈ। ਅੱਜ ਲੋਕਾਂ ਨੇ ਆਪਣੇ ਇੱਕ ਉਸ ਚਹੇਤੇ ਤੇ ਭਵਿੱਖ ਦੇ ਵਿੱਚ ਕੰਮ ਆਉਣ ਵਾਲੇ ਲੀਡਰ ਨੂੰ ਫਤਵਾ ਦੇਣਾ ਹੈ। ਤਾਂ ਉਹਨਾਂ ਨੇ ਅਪੀਲ ਕੀਤੀ ਹੈ ਕਿ ਅੱਜ ਆਪਣੇ ਘਰਾਂ ਤੋਂ ਬਾਹਰ ਨਿਕਲ ਕੇ ਆਪਣੀ ਵੋਟ ਦਾ ਅਧਿਕਾਰ ਜ਼ਰੂਰ ਤੁਸੀਂ ਵਰਤੋਂ ਕਰੋ। ਸੋ ਡਿਪਟੀ ਕਮਿਸ਼ਨਰ ਲੁਧਿਆਣਾ ਹਿਮਾਂਸ਼ੂ ਜੈਨ ਨੇ ਕੀ ਅਪੀਲ ਦੇ ਵਿੱਚ ਕਿਹਾ, ਆਓ ਸੁਣਦੇ ਹਾਂ।
ਅ, ਮੇਰੇ ਸਾਰੇ ਲੁਧਿਆਣਾ ਵਾਸੀਆਂ ਨੂੰ ਬੇਨਤੀ ਹੈ ਕਿ ਆਪਣਾ ਵੋਟ ਜ਼ਰੂਰ ਪਾਓ, ਆਪਣੇ ਵੋਟ ਦੇ ਅਧਿਕਾਰ ਦੀ ਵਰਤੋਂ ਜ਼ਰੂਰ ਕਰੋ। ਅੱਜ ਤੁਹਾਡਾ ਦਿਨ ਹੈ, ਡੈਮੋਕ੍ਰੇਸੀ ਦਾ ਦਿਨ ਹੈ। ਸਾਰਿਆਂ ਨੂੰ ਮੇਰੀ ਬੇਨਤੀ ਹੈ ਕਿ ਤੁਸੀਂ ਆਪਣਾ ਆਪਣਾ ਵੋਟ ਦਾ ਅਧਿਕਾਰ ਜ਼ਰੂਰ ਪਾਓ। ਸਾਰੇ ਅਰੇਂਜਮੈਂਟਸ ਪ੍ਰਸ਼ਾਸਨ ਵੱਲੋਂ ਕੀਤੇ ਗਏ ਨੇ ਤੁਹਾਡੀ ਸੁਰੱਖਿਆ ਵਾਸਤੇ, ਗਰਮੀ ਦੇ ਵਾਸਤੇ, ਤੇ ਇਸ ਕਰਕੇ ਮੇਰੀ ਬੇਨਤੀ ਹੈ, ਤੁਸੀਂ ਆਪਣਾ ਵੋਟ ਜ਼ਰੂਰ ਪਾਓ।